ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਆਪਾਂ ਮੱਕੀ ਦੇ ਉੱਪਰ ਇੱਕ ਆਪਾਂ ਨੂੰ ਬਹੁਤ ਜ਼ਿਆਦਾ ਇੱਕ ਵੀਰ ਦੀ ਡਿਮਾਂਡ ਕਰੀ ਸੀਗੀ, ਉਹ ਟਰਾਇਲ ਲਾਇਆ ਆਪਾਂ, ਉਹ ਤੁਹਾਨੂੰ ਦਿਖਾਉਣੇ ਆਗੇ ਅੱਗੇ ਤੇ ਉਹਦਾ ਰਿਜ਼ਲਟ ਕੀ ਹੈ ਉਹ ਵੀ ਦਿਖਾਵਾਂਗੇ। ਤਾਂ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਟ੍ਰਾਈਕੋਂਟਾਨੋਲ ਸਾਲਟ ਦੀ, Miraculan ਜਿਹੜਾ ਬਾਏ ਨੇਮ ਆਉਂਦਾ, ਡਾਊ ਦੀ ਇਹ ਕੰਪਨੀ ਦਾ। ਤੇ ਕਿਸਾਨ ਵੀਰੋ, ਨਾਲ ਆਪਾਂ ਇਹਦੇ ਪਾਈ ਹੈ ਐਮਾਮੈਕਟਨ ਬੈਂਜੋਏਟ ਡਬਲ, ਦੂਜੀ ਸਪਰੇਅ ਕਰੀ ਹੈ ਜਿਹੜੀ ਆਪਾਂ ਨੇ, ਤੇ ਡੇਢ ਸੌ ਐਮ ਐਲ, ਤੇ ਬਾਕੀ ਡੇਢ ਸੌ ਐਮ ਐਲ ਨਾਲ ਇਹਦੇ ਪਾਏ ਆਪਾਂ ਨੇ ਜ਼ਿੰਕ ਆਕਸਾਈਡ ਉਨਤਾਲੀ ਪੁਆਇੰਟ ਪੰਜ ਪਰਸੈਂਟ ਈ ਸੀ। ਤੇ ਕਿਸਾਨ ਵੀਰੋ, ਇਹ ਚੀਜ਼ ਦੇਖੋ, ਆਪਾਂ ਸਭ ਤੋਂ ਪਹਿਲਾਂ ਇਹ ਸੋਚਦੇ ਹੁੰਦੇ ਹਾਂ ਜਦੋਂ ਮੱਕੀ ਬੀਜਦੇ ਵੀ ਆਪਾਂ ਘੱਟ ਖਰਚੇ ਦੇ ਵਿੱਚ ਵਧੀਆ ਮੱਕੀ ਕਰਨੀ ਆ। ਤਾਂ ਮੈਨੂੰ ਕਿਸੇ ਵੀਰ ਨੇ ਬਹੁਤ ਜ਼ਿਆਦਾ ਇਸ ਚੀਜ਼ ਬਾਰੇ ਮੰਨ ਕੇ ਚਲੋ ਪ੍ਰੇਰਿਤ ਕਰਿਆ ਵੀ ਤੁਸੀਂ ਇਹ ਚੀਜ਼ ਵਰਤ ਕੇ ਜ਼ਰੂਰ ਦੇਖੋ Miraculan। ਚਲੋ ਸੁੰਡੀ ਦੀ ਸਪਰੇਅ ਆਪਾਂ ਨਾਲ ਪਾਉਣੀ ਹੀ ਸੀ। ਤੇ Miraculan ਦਾ ਜਿਹੜਾ ਮੰਨ ਕੇ ਚਲੋ ਕਿਸਾਨ ਵੀਰੋ ਕੰਮ ਹੈ, pgr ਹੈ, ਪਲਾਂਟ ਗਰੋਥ ਰੈਗੂਲੇਟਰ। ਤੇ ਇਹ ਬਾਕੀ ਆਪਾਂ ਇਹਨੂੰ ਕਣਕ ਵਗੈਰਾ ਤੇ ਵੀ ਕਰਦੇ ਨੇ ਕਿਸਾਨ ਵੀਰ, ਜਦੋਂ ਐਂਡ ਤੇ ਜਾ ਕੇ ਵਧੀਆ ਉਹ ਹੁੰਦਾ। ਤੇ ਕਿਸਾਨ ਵੀਰੋ, ਪਰ ਇਹਦੀ ਮੈਨੂੰ ਵੀਰ ਨੇ ਵਰਤੋਂ ਕਰਵਾਈ ਹੈ ਜਿਹੜੀ, ਉਹ ਅਠਾਈ ਉਨੱਤੀ ਕੁ ਦਿਨ ਦੀ ਮੱਕੀ ਤੇ ਮੰਨ ਕੇ ਚਲੋ ਤੀਹ ਦਿਨ ਦੀ ਮੱਕੀ ਦੇ ਉੱਪਰ ਵਰਤੋਂ ਕਰਵਾਈ ਆ। ਤੇ ਕਿਸਾਨ ਵੀਰੋ, ਇਹ ਜਿਹੜੀ ਇਹ Miraculan ਦਾ ਰਿਜ਼ਲਟ ਮਿਲਿਆ, ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਹ ਸ਼ੇਅਰ ਕਰੂੰਗਾ ਵੀ ਕਿਵੇਂ ਦਾ ਰਿਜ਼ਲਟ ਮਿਲਿਆ। ਤਾਂ ਇਹਦਾ ਕਿਸਾਨ ਵੀਰੋ ਇੰਨਾ ਕੁ ਵਧੀਆ ਰਿਜ਼ਲਟ ਮਿਲ ਰਿਹਾ ਮੈਨੂੰ ਬਿਲਕੁਲ ਸਸਤੇ ਦੇ ਵਿੱਚ। ਤੇ ਉਸ ਵੀਰ ਨੇ ਮੈਨੂੰ ਇਹ ਗੱਲ ਮੰਨ ਕੇ ਚਲੋ ਪਹਿਲੀ ਸਪਰੇਅ ਵੇਲੇ ਵੀ ਕਹੀ ਸੀ, ਪਰ ਆਪਾਂ ਉਸ ਟਾਈਮ ਆਪਾਂ ਨੂੰ ਥੋੜ੍ਹਾ ਐਂ ਲੱਗਦਾ ਹੁੰਦਾ ਵੀ ਯਾਰ ਕਿਤੇ ਕੰਪਨੀ ਪ੍ਰਮੋਟ ਨਾ ਹੋ ਜੇ, ਵੀ ਆਪਾਂ ਤੋਂ ਚੀਜ਼ ਨਾ ਕਹੀ ਜਾਵੇ। ਪਰ ਮੈਂ ਇਹ ਗੱਲ ਕਿਸਾਨ ਵੀਰੋ ਇਹ ਕਹਿਣਾ ਗਾ, ਦੇਖੋ ਕੰਪਨੀ ਦਾ ਅਲੱਗ ਹੁੰਦਾ। ਤੇ ਕੋਰਟੇਵਾ ਕੰਪਨੀ ਵਾਲੇ ਵੀਰ ਨੇ ਆਪਾਂ ਨੂੰ ਇਹਦੇ ਬਾਰੇ ਦੱਸਿਆ ਸੀਗਾ, ਵੀਰ ਨਾਲ ਆਪਣੀ ਗੱਲਬਾਤ ਹੁੰਦੀ ਰਹਿੰਦੀ ਸੀ। ਤੇ ਉਹ ਵੀਰ ਕਹਿੰਦਾ ਵੀ ਇੱਕ ਵਾਰ ਤੁਸੀਂ ਟਰਾਇਲ ਲਾ ਕੇ ਦੇਖੋ ਇਹਦਾ, ਵੀ ਬਿਲਕੁਲ ਸਸਤਾ ਪ੍ਰੋਜੈਕਟ ਆ, ਕੰਮ ਇਹਦਾ ਇੰਨਾ ਵਧੀਆ ਕਰਿਆ ਇਹਨੇ ਵੀ ਜਿੱਥੇ ਆਪਾਂ ਮੰਨ ਕੇ ਚਲੋ ਚਾਰ ਪੰਜ ਸੌ ਦੀ ਸਪਰੇਅ ਕਰਦੇ ਹਾਂ, ਡੇਢ ਕੁ ਸੌ ਦੀ ਸਪਰੇਅ ਨੇ ਉੱਥੇ ਤੱਕ ਆਪਣਾ ਕੰਮ ਕਰਿਆ। ਤਾਂ ਕਿਸਾਨ ਵੀਰੋ, ਮੈਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰਦਾ ਵੀ ਜਦੋਂ ਹੁਣ ਕਣਕ ਵਾਲੇ ਵਾਹਣਾਂ ਦੇ ਵਿੱਚ ਆਪਾਂ ਮੱਕੀਆਂ ਬੀਜਣੀਆਂ ਨੇ, ਪਹਿਲੀ ਸਪਰੇਅ ਦੇ ਵਿੱਚ Miraculan ਜ਼ਰੂਰ ਪਾ ਕੇ ਕਰਿਓ ਤੁਸੀਂ। ਮੱਕੀ ਦਾ ਰੰਗ ਰੂਪ ਇੰਨਾ ਵਧੀਆ ਬਣਾ ਦਿੰਦਾ ਤੇ ਇੰਨੀ ਵਧੀਆ ਗਰੋਥ ਕਰਾਉਂਦਾ, ਤੁਸੀਂ ਗੱਲ ਛੱਡੋ।
ਤੇ ਕਿਸਾਨ ਵੀਰੋ, ਇਹਦੇ ਨਾਲ ਚਲੋ ਪਹਿਲੀ ਸਪਰੇਅ ਕੱਲੀ Miraculan ਦੀ ਕਰਕੇ ਜਦੋਂ ਆਪਾਂ ਅਗਲੀ ਸਪਰੇਅ ਦੇਣੀ ਆ ਹਫਤੇ ਬਾਅਦ, ਉਸ ਟਾਈਮ ਇਹਦੇ ਨਾਲ ਤੁਸੀਂ ਜ਼ਿੰਕ ਜ਼ਰੂਰ ਪਾਉਣਾ, ਲਿਕੁਇਡ ਜ਼ਿੰਕ ਡੇਢ ਸੌ ਐਮ ਐਲ ਇਹ ਪਾ ਲਿਓ, ਡੇਢ ਸੌ ਢਾਈ ਸੌ ਐਮ ਐਲ ਪੈਂਦਾ ਤੁਹਾਡਾ Miraculan ਇੱਕ ਕਿੱਲੇ ਦੇ ਵਿੱਚ ਛੋਟੀ ਮੱਕੀ ਦੇ ਉੱਪਰ। ਚਾਰ ਕਿੱਲਿਆਂ ਦੀ ਕਿਸਾਨ ਵੀਰੋ ਇਹ ਡੋਜ਼ ਬਣ ਜਾਂਦੀ ਆ Miraculan ਦੇ ਇੱਕ ਲੀਟਰ ਦੀ। ਤਾਂ ਕਿਸਾਨ ਵੀਰੋ, Miraculan ਤੁਹਾਨੂੰ ਪੈਂਦਾ ਪਤਾ ਕਿੰਨੇ ਦਾ? ਤੁਸੀਂ ਹੈਰਾਨ ਮੰਨ ਜਾਓਗੇ, ਡੇਢ ਸੌ ਰੁਪਈਆ, ਤਕਰੀਬਨ ਸਵਾ ਕੁ ਸੌ ਰੁਪਈਏ ਦਾ ਉਹ ਇੱਕ ਕਿੱਲੇ ਦੇ ਵਿੱਚ ਤੁਹਾਡਾ Miraculan ਪਊਗਾ। ਕੰਮ ਉਹਨੇ ਚਾਰ ਪੰਜ ਸੌ ਦੀ ਦਵਾਈ ਜਿੰਨਾ ਕਰ ਦੇਣਾ। ਇੰਨੀ ਕੁ ਕਿਸਾਨ ਵੀਰੋ ਵਧੀਆ ਇਹਨੇ ਗਰੋਥ ਕਰਾਈ ਆ ਮੱਕੀ ਦੀ, ਬਹੁਤ ਜ਼ਿਆਦਾ ਵਧੀਆ, ਮਨ ਖੁਸ਼ ਹੋਇਆ। ਇਹ ਕਿਸਾਨ ਵੀਰੋ ਕੋਈ ਆਪਾਂ ਕੰਪਨੀ ਦਾ ਪ੍ਰਮੋਸ਼ਨ ਨਹੀਂ ਕਰਦੇ, ਮੈਂ ਤੁਹਾਨੂੰ ਉਹੀ ਚੀਜ਼ ਦੱਸਦਾ ਜਿਹਦਾ ਘੱਟ ਖਰਚੇ ਦੇ ਵਿੱਚ ਆਪਾਂ ਵਧੀਆ ਰਿਜ਼ਲਟ ਲਈਏ ਜਿਹਦੇ। ਤੇ ਸਿਰਫ ਇਹ ਦੋ ਚੀਜ਼ਾਂ ਤੁਸੀਂ ਇਕੱਠੀਆਂ ਕਰਨੀਆਂ ਨੇ, ਨਾਲ ਤੁਸੀਂ ਇਹਦੇ ਸੁੰਡੀ ਦੀ ਸਪਰੇਅ ਪਾ ਸਕਦੇ ਹੋ। ਤਿੰਨੇ ਚੀਜ਼ਾਂ ਨੂੰ ਰਲਾ ਕੇ ਤੁਸੀਂ ਸਪਰੇਅ ਕਰ ਦਿਓ, ਮੱਕੀ ਬਟੀ ਖਾਂਦੀ ਆਊਗੀ ਤੁਹਾਡੀ। ਜਿਹੜੇ ਕਿਸਾਨ ਵੀਰਾਂ ਦੀ ਹਜੇ ਪੈਂਤੀ ਕੁ ਦਿਨ ਦੀ ਮੱਕੀ ਆ, ਉਹ ਵੀ ਜ਼ਰੂਰ ਕਰਕੇ ਦੇਖਿਓ ਇਹਨੂੰ ਇੱਕ ਵਾਰ, ਮੇਰੇ ਕਹੇ ਤੇ ਟਰਾਇਲ ਜ਼ਰੂਰ ਲਾ ਕੇ ਦੇਖਿਓ। ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਨੂੰ ਦਵਾ ਦਵਾਈ ਬਾਰੇ ਦੱਸਿਆ, ਜਾਣਕਾਰੀ ਦਿੱਤੀ ਹੈ, ਸਾਨੂੰ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।